ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
Putin Ukraine ਸਮਝੌਤੇ ਲਈ ਤਿਆਰ, ਰੱਖੀ ਇਹ ਸ਼ਰਤ। ਜੀ ਹਾਂ, ਪੁਤਿਨ ਦੇ ਇੰਟਰਵਿਊ ਦੀਆਂ ਮਹੱਤਵਪੂਰਨ ਗੱਲਾਂ। ਪੁਤਿਨ ਨੇ ਰੂਸੀ ਸਰਕਾਰ ਟੀਵੀ ਤੇ ਦਿੱਤੇ ਇੱਕ ਸਾਲਾਨਾ ਇੰਟਰਵਿਊ ਵਿੱਚ ਕਿਹਾ ਹੈ ਕਿ ਉਹ ਟਰੰਪ ਦੇ ਨਾਲ ਗੱਲਬਾਤ ਕਰਨ ਵਿੱਚ ਕੋਈ ਹਿਚਕ ਨਹੀਂ ਮਹਿਸੂਸ ਕਰਦੇ। ਉਹ ਪਿਛਲੇ ਕਈ ਸਾਲਾਂ ਤੋਂ ਟਰੰਪ ਨਾਲ ਸਿੱਧੇ ਰੂਪ ਵਿੱਚ ਗੱਲ ਨਹੀਂ ਕਰ ਸਕੇ, ਪਰ ਉਹ ਯੂਕਰੇਨ ਯੁੱਧ ਦੇ ਮਸਲੇ ਨੂੰ ਚਰਚਾ ਰਾਹੀਂ ਹੱਲ ਕਰਨ ਲਈ ਤਿਆਰ ਹਨ। ਪੁਤਿਨ ਨੇ ਯੁੱਧ ਦੌਰਾਨ ਰੂਸ ਦੀ ਸਥਿਤੀ ਤੇ ਵੀ ਵਿਚਾਰ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਕਿ ਯੁੱਧ ਰੂਸ ਨੂੰ ਕਮਜ਼ੋਰ ਕਰਨ ਦੀ ਕਵਾਇਦ ਨਹੀਂ ਸੀ, ਉਲਟ 2022 ਵਿੱਚ ਯੂਕਰੇਨ ਤੇ ਹਮਲੇ ਤੋਂ ਬਾਅਦ ਰੂਸ ਆਪਣੀ ਰੱਖਿਆ ਯੋਗਤਾ ਵਿੱਚ ਵਾਧਾ ਕਰਨ ਵਿੱਚ ਸਫਲ ਰਿਹਾ ਹੈ। ਯੁੱਧ ਤੇ ਸੰਧੀ ਦੀ ਸੰਭਾਵਨਾ। ਪੁਤਿਨ ਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨਾਲ ਗੱਲਬਾਤ ਦੀ ਸੰਭਾਵਨਾ ਦਾ ਸਵਾਗਤ ਕੀਤਾ ਹੈ, ਪਰ ਇਹ ਵੀ ਸਪਸ਼ਟ ਕੀਤਾ ਹੈ ਕਿ ਕਈ ਯੂਕਰੇਨੀ ਨੇਤਾ ਰੂਸ ਦੇ ਪ੍ਰਸਤਾਵਾਂ ਨੂੰ ਗਲਤ ਅਰਥਾਂ ਵਿੱਚ ਦੇਖਦੇ ਹਨ। ਉਹ ਸਮਝਦੇ ਹਨ ਕਿ ਇਹ ਪੇਸ਼ਕਸ਼ ਆਤਮ ਸਮਰਪਣ ਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਪੁਤਿਨ ਨੇ ਕਿਸੇ ਅਸਥਾਈ ਜੰਗਬੰਦੀ ਦੀ ਸੰਭਾਵਨਾ ਤੋਂ ਇਨਕਾਰ ਕਰਦਿਆਂ ਕਿਹਾ ਕਿ ਯੁੱਧ ਸ਼ੁਰੂ ਕਰਨ ਦਾ ਫੈਸਲਾ ਰੂਸ ਦੀ ਰੱਖਿਆ ਕਰਨ ਲਈ ਲਿਆ ਗਿਆ ਸੀ। ਨਾਟੋ ਦੀ ਵੱਧ ਰਹੀ ਹਮਲਾਵਰ ਨੀਤੀ ਅਤੇ ਰੂਸ ਦੇ ਖਿਲਾਫ ਕਦਮਾਂ ਨੇ ਉਹਨਾਂ ਨੂੰ ਇਸ ਰਸਤੇ ਤੇ ਜਾਣ ਲਈ ਮਜਬੂਰ ਕੀਤਾ। ਜੰਗ ਦੇ ਪ੍ਰਭਾਵ ਅਤੇ ਰੂਸ ਦਾ ਦ੍ਰਿਸ਼ਟੀਕੋਣ। ਪਿਛਲੇ 3 ਸਾਲਾਂ ਤੋਂ ਚੱਲ ਰਹੀ ਇਸ ਜੰਗ ਨੇ ਲੱਖਾਂ ਲੋਕਾਂ ਨੂੰ ਉਜਾੜ ਦਿੱਤਾ ਹੈ।
ਵਪਾਰਿਕ ਗਤੀਵਿਧੀਆਂ ਠੱਪ ਹੋ ਚੁੱਕੀਆਂ ਨੇ ਅਤੇ ਜਨਤਕ ਸਰੋਤਾਂ ਤੇ ਦਬਾਅ ਵੱਧ ਰਿਹਾ ਹੈ। ਟਰੰਪ ਨਾਲ ਪੁਤਿਨ ਦੇ ਸਬੰਧ। ਵਲਾਦੀਮੀਰ ਪੁਤਿਨ ਅਤੇ ਡੋਨਲਡ ਟਰੰਪ ਦੇ ਸਬੰਧ ਬਾਕੀ ਪੱਛਮੀ ਨੇਤਾਵਾਂ ਦੇ ਮੁਕਾਬਲੇ ਜ਼ਿਆਦਾ ਅੰਤਰੰਗ ਮੰਨੇ ਜਾਂਦੇ ਹਨ। ਪੁਤਿਨ ਨੇ ਟਰੰਪ ਦੇ ਨਾਲ ਚਰਚਾ ਦੀ ਖਾਸ ਉਮੀਦ ਪ੍ਰਗਟਾਈ ਹੈ। ਨਵਾਂ ਦੌਰ ਸ਼ੁਰੂ ਹੋਣ ਦੀ ਸੰਭਾਵਨਾ। ਜੇਕਰ ਇਹ ਗੱਲਬਾਤ ਅੱਗੇ ਵਧਦੀ ਹੈ ਤਾਂ ਡੋਨਲਡ ਟਰੰਪ ਨਾਲ ਲਈ ਯੂਕਰੇਨ ਮਾਮਲੇ ਵਿੱਚ ਸੰਧੀ ਕਰਵਾਉਣਾ ਇੱਕ ਵੱਡੀ ਕਾਮਯਾਬੀ ਸਾਬਤ ਹੋ ਸਕਦੀ ਹੈ। ਇਹ ਵੇਖਣਾ ਦਿਲਚਸਪ ਹੋਵੇਗਾ ਕਿ ਅਗਲੇ ਹਫ਼ਤੇ ਕਿਹੜੇ ਕਦਮ ਚੁੱਕੇ ਜਾਂਦੇ ਹਨ। ਕੈਨੇਡਾ 'ਚ ਪੋਤੇ ਨੂੰ ਮਿਲ ਕੇ ਪੰਜਾਬ ਜਾ ਰਹੀ ਦਾਦੀ ਨੇ ਜਹਾਜ਼ 'ਚ ਲਏ ਆਪਣੇ ਆਖਰੀ ਸਾਹ। ਜੀ ਹਾਂ, ਕੈਨੇਡਾ 'ਚ ਆਪਣੇ ਮੁੰਡਿਆਂ ਅਤੇ ਆਪਣੇ ਪਹਿਲੇ ਪੋਤੇ ਨੂੰ ਮਿਲਣ ਆਈ ਔਰਤ ਜਦੋਂ ਵਾਪਸ ਪੰਜਾਬ ਜਾ ਰਹੀ ਸੀ ਤਾਂ ਉਸ ਨਾਲ ਜਹਾਜ਼ 'ਚ ਭਾਣਾ ਵਾਪਰ ਗਿਆ। ਦਰਅਸਲ ਪੰਜਾਬ ਦੇ ਭੋਗਪੁਰ ਦੇ ਨਾਲ ਲੱਗਦੇ ਪਿੰਡ ਲੋਹਾਰਾ ਦੀ ਔਰਤ 4 ਮਹੀਨੇ ਪਹਿਲਾਂ ਕੈਨੇਡਾ ਰਹਿੰਦੇ ਆਪਣੇ ਬੱਚਿਆਂ ਨੂੰ ਮਿਲਣ ਆਈ ਸੀ। ਬੱਚਿਆਂ ਨੂੰ ਮਿਲ ਕੇ ਔਰਤ ਵਾਪਸ ਪੰਜਾਬ ਜਾਣ ਲਈ ਜਦੋਂ ਜਹਾਜ਼ 'ਚ ਬੈਠੀ ਤਾਂ ਉਸ ਨਾਲ ਅਜਿਹਾ ਭਾਣਾ ਵਾਪਰ ਗਿਆ, ਜਿਸ ਦਾ ਉਸ ਨੇ ਖੁਦ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਅੰਦਾਜ਼ਾ ਵੀ ਨਹੀਂ ਲਗਾਇਆ ਹੋਵੇਗਾ। ਟੋਰਾਂਟੋ ਦੇ ਜਹਾਜ਼ ਰਵਾਨਾ ਹੋਏ ਨੂੰ 2.5 ਘੰਟਿਆਂ ਬਾਅਦ 53 ਸਾਲਾ ਕਮਲਪ੍ਰੀਤ ਕੌਰ ਨੂੰ ਅਚਾਨਕ ਸਾਹ ਲੈਣ 'ਚ ਦਿੱਕਤ ਮਹਿਸੂਸ ਹੋਣ ਲੱਗੀ। ਸਾਹ ਲੈਣ 'ਚ ਤਕਲੀਫ ਹੋਣ ਕਾਰਨ ਉਸ ਨੂੰ ਮੌਕੇ ਤੇ ਹੀ ਜਹਾਜ਼ 'ਚ ਜਿਹੜੀ ਉਹਨਾਂ ਦੀ ਮੌਤ ਹੋ ਗਈ। ਕਮਲਪ੍ਰੀਤ ਕੌਰ ਟੂਰਿਸਟ ਵੀਜ਼ੇ ਤੇ ਕੈਨੇਡਾ ਗਈ ਸੀ। ਡਾਕਟਰ ਨੇ ਜਹਾਜ਼ 'ਚ ਉਸ ਦੀ ਜਾਂਚ ਕੀਤੀ, ਪਰ ਉਸ ਨੂੰ ਬਚਾ ਨਹੀਂ ਪਾਏ। ਇਸ ਤੋਂ ਬਾਅਦ ਜਹਾਜ਼ ਨੇ ਟੋਰਾਂਟੋ ਵੱਲ ਹੀ ਵਾਪਸੀ ਕੀਤੀ, ਪਰ ਯਾਤਰੀਆਂ ਨੂੰ ਨਹੀਂ ਦੱਸਿਆ ਕਿ ਇੱਕ ਔਰਤ ਦੀ ਜਹਾਜ਼ 'ਚ ਮੌਤ ਹੋਣ ਕਾਰਨ ਜਹਾਜ਼ ਨੂੰ ਵਾਪਸ ਟੋਰਾਂਟੋ ਮੁੜਨਾ ਪੈ ਰਿਹਾ ਹੈ। ਯਾਤਰੀਆਂ ਨੂੰ ਦੱਸਿਆ ਗਿਆ ਕਿ ਜਹਾਜ਼ 'ਚ ਕੋਈ ਤਕਨੀਕੀ ਨੁਕਸ ਕਾਰਨ ਫਲਾਈਟ ਵਾਪਸ ਜਾ ਰਹੀ ਹੈ। ਮ੍ਰਿਤਕਾ ਕਮਲਪ੍ਰੀਤ ਦੇ ਪਤੀ ਮਨਜੀਤ ਸਿੰਘ ਭੋਗਪੁਰ ਬਲਾਕ ਦੇ ਪਿੰਡ ਰਸਤਗੋ ਦੇ ਸਰਕਾਰੀ ਸਕੂਲ 'ਚ ਲੈਬ ਅਟੈਂਡੈਂਟ ਹਨ। ਮਨਜੀਤ ਨੇ ਦੱਸਿਆ ਕਿ ਉਸ ਦੇ ਦੋ ਪੁੱਤਰ ਪੱਕੇ ਤੌਰ ਤੇ ਕੈਨੇਡਾ ਰਹਿੰਦੇ ਹਨ। ਉਸ ਦੀ ਪਤਨੀ ਕਮਲਪ੍ਰੀਤ ਆਪਣੇ ਪਹਿਲੇ ਪੋਤੇ ਨੂੰ ਦੇਖਣ ਲਈ ਵਿਜ਼ਟਰ ਵੀਜ਼ੇ ਤੇ ਕਰੀਬ 4 ਮਹੀਨੇ ਪਹਿਲਾਂ ਕੈਨੇਡਾ ਗਈ ਸੀ ਅਤੇ 17 ਦਸੰਬਰ ਨੂੰ ਟੋਰਾਂਟੋ ਸਮੇਂ ਅਨੁਸਾਰ 1 ਵਜੇ ਏਅਰ ਇੰਡੀਆ ਦਾ ਜਹਾਜ਼ ਟੋਰਾਂਟੋ ਤੋਂ ਰਵਾਨਾ ਹੋਇਆ ਸੀ। ਮਨਜੀਤ ਨੇ ਉਸ ਨੂੰ ਦਿੱਲੀ ਏਅਰਪੋਰਟ ਤੋਂ ਲੈਣ ਆਉਣਾ ਸੀ। ਜਿਸ ਤਰ੍ਹਾਂ ਹੀ ਦੋਹਾਂ ਪੁੱਤਰਾਂ ਨੇ ਮਨਜੀਤ ਨੂੰ ਦੱਸਿਆ ਕਿ ਉਹਨਾਂ ਨੇ ਆਪਣੀ ਮਾਂ ਨੂੰ ਜਹਾਜ਼ 'ਚ ਬਿਠਾ ਦਿੱਤਾ ਹੈ ਅਤੇ ਉਹ ਆਪਣੀ ਪਤਨੀ ਕਮਲਪ੍ਰੀਤ ਨੂੰ ਏਅਰਪੋਰਟ ਤੋਂ ਲੈਣ ਲਈ ਸਕੂਲ ਤੋਂ ਘਰ ਪਹੁੰਚਿਆ ਅਤੇ ਤਿਆਰ ਹੋ ਕੇ ਏਅਰਪੋਰਟ ਨੂੰ ਬੱਸ ਫੜ ਲਈ। ਰਸਤੇ 'ਚ ਸਮੇਂ-ਸਮੇਂ ਉਹ ਆਪਣੀ ਪਤਨੀ ਦੇ ਜਹਾਜ਼ 'ਚ ਸਟੇਟਸ ਆਨਲਾਈਨ ਦੇਖ ਰਿਹਾ ਸੀ, ਪਰ ਜਦੋਂ ਉਹ ਖੰਨਾ ਪਹੁੰਚਿਆ ਤਾਂ ਸਟੇਟਸ ਨਜ਼ਰ ਆਉਣਾ ਬੰਦ ਹੋ ਗਿਆ, ਜਿਸ ਤੇ ਉਹ ਘਬਰਾ ਗਿਆ। ਜਿਸ ਤੋਂ ਬਾਅਦ ਉਸ ਦੇ ਪੁੱਤਰਾਂ ਨੇ ਦੱਸਿਆ ਕਿ ਉਹਨਾਂ ਦੀ ਮਾਂ ਜਹਾਜ਼ 'ਚ ਹੀਟ ਐਲਰਜੀ ਅਤੇ ਅਚਾਨਕ ਸਾਹ ਲੈਣ 'ਚ ਦਿੱਕਤ ਹੋਣ ਕਾਰਨ ਮੌਤ ਹੋ ਗਈ ਏ।
ਮਨਜੀਤ ਸਿੰਘ ਅਨੁਸਾਰ ਕੈਨੇਡੀਅਨ ਸਰਕਾਰ ਕਹਿ ਰਹੀ ਹੈ ਕਿ ਮ੍ਰਿਤਕ ਦੀ ਦੇਹ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਕਮਲਪ੍ਰੀਤ ਦੀ ਮੌਤ ਦਾ ਕਾਰਨ ਪਤਾ ਲੱਗੇਗਾ। ਕੈਨੇਡਾ ਦੇ ਵਿੱਚ ਸਿੱਖ ਮੁਟਿਆਰ ਦਾ ਛੁਰੇ ਮਾਰ ਕੇ ਕਤਲ। ਜੀ ਹਾਂ, ਸਰੀ ਵਿੱਚ ਇਹ ਘਟਨਾ ਵਾਪਰੀ ਗਈ ਆ। ਕੈਨੇਡਾ ਵਿੱਚ ਸਿੱਖ ਮੁੰਡੇ ਕੁੜੀਆਂ ਦੇ ਕਤਲ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਵਾਰ 23 ਸਾਲ ਦੀ ਸਿਮਰਨਜੀਤ ਕੌਰ ਨੂੰ ਨਿਸ਼ਾਨਾ ਬਣਾਇਆ ਗਿਆ। ਸਟੱਡੀ ਵੀਜ਼ਾ ਤੇ ਕੈਨੇਡਾ ਆਈ ਸਿਮਰਨਜੀਤ ਕੌਰ ਦੀ ਸਰੀ ਦੇ ਗਿਲਫੋਰਡ ਇਲਾਕੇ ਵਿੱਚ ਆਪਣੀਆਂ ਸਹੇਲੀਆਂ ਨਾਲ ਕਿਰਾਏ ਤੇ ਰਹਿ ਰਹੀ ਸੀ, ਜਿੱਥੇ ਅਣਪਛਾਤੇ ਸ਼ੱਕੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦਿਆਂ ਸਿਮਰਨਜੀਤ ਕੌਰ ਦੀ ਹੱਤਿਆ ਕਰ ਦਿੱਤੀ, ਜਦਕਿ ਉਸ ਦੀ ਇੱਕ ਸਹੇਲੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਸਿਮਰਨਜੀਤ ਕੌਰ ਹਰਿਆਣਾ ਦੇ ਕੁਰੂਕਸ਼ੇਤਰ ਜ਼ਿਲ੍ਹੇ ਵਿੱਚ ਆਉਂਦੇ ਪਿੰਡ ਠਸਕਾ ਮਿਰਾਜੀ ਨਾਲ ਸੰਬੰਧਿਤ ਸੀ, ਜਿਸ ਦੇ ਮਾਪਿਆਂ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਿੰਡ ਦੇ ਸਾਬਕਾ ਸਰਪੰਚ ਦਿਲਬਾਗ ਸਿੰਘ ਗੁਰਾਇਆ ਨੇ ਦੱਸਿਆ ਕਿ ਸਿਮਰਨਜੀਤ ਕੌਰ ਦੇ ਬਿਜ਼ਨਸ ਮੈਨੇਜਮੈਂਟ ਕੋਰਸ ਦਾ ਆਖਰੀ ਸਮੈਸਟਰ ਚੱਲ ਰਿਹਾ ਸੀ। ਪਰਿਵਾਰ ਨੇ ਆਪਣੇ ਬੱਚਿਆਂ ਦਾ ਭਵਿੱਖ ਬਿਹਤਰ ਬਣਾਉਣ ਖਾਤਰ ਬਹੁਤ ਕੁਝ ਕੀਤਾ ਤੇ ਹਾਲ ਵਿੱਚ ਸਿਮਰਨਜੀਤ ਕੌਰ ਦੇ ਭਰਾ ਨੂੰ ਅਮਰੀਕਾ ਭੇਜਿਆ ਸੀ। ਪਿੰਡ ਦੇ ਮੋਹਤਬਰ ਲੋਕਾਂ ਵੱਲੋਂ ਕੈਨੇਡਾ ਦੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨਾਲ ਸੰਪਰਕ ਕਾਇਮ ਕਰਦਿਆਂ ਸਿਮਰਨਜੀਤ ਕੌਰ ਦੀ ਦੇਹ ਭਾਰਤ ਲਿਆਉਣ ਦੇ ਯਤਨ ਕੀਤੇ ਜਾ ਰਹੇ ਹਨ। ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਵੀ ਪਰਿਵਾਰ ਦੀ ਮਦਦ ਵਾਸਤੇ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਇਸੇ ਦੌਰਾਨ ਪਿੰਡ ਦੀ ਮੌਜੂਦਾ ਸਰਪੰਚ ਮੀਨਾ ਕੁਮਾਰੀ ਨੇ ਕਿਹਾ ਕਿ ਬਗੀਚਾ ਸਿੰਘ ਦੀ ਬੇਟੀ ਦੀ ਹੱਤਿਆ ਕਾਰਨ ਲੋਕਾਂ ਵਿੱਚ ਸੋਗ ਦੀ ਲਹਿਰ ਹੈ ਤੇ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਉਧਰ ਸਰੀ ਪੁਲਿਸ ਨੇ ਦੱਸਿਆ ਕਿ 14700 ਬਲਾਕ ਦੇ 108 ਐਵਨਿਊ ਵਿੱਚ ਪੁੱਜੇ ਪੁਲਿਸ ਅਫਸਰਾਂ ਨੂੰ ਦੋ ਜਣੇ ਗੰਭੀਰ ਜ਼ਖਮੀ ਹਾਲਤ ਵਿੱਚ ਮਿਲੇ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਹੁਣ ਸਰੀ ਪੁਲਿਸ ਮਾਮਲੇ ਦੀ ਜਾਂਚ ਕਰਦੀ ਪਈ ਹੈਗੀ ਆ। ਇੰਟੈਲੀਜੈਂਟ ਜਿਹੜੀ ਉੱਥੋਂ ਦੀ ਟੀਮ ਹੈਗੀ ਆ, ਮਾਮਲਾ ਆਪਣੇ ਹੱਥਾਂ 'ਚ ਲੈ ਲਿਆ ਗਿਆ ਆ। ਇੱਥੇ ਦੱਸਣਾ ਬਣਦਾ ਹੈ ਕਿ ਓਂਟਾਰੀਓ ਦੇ ਸਾਰਨੀਆ ਸ਼ਹਿਰ ਵਿੱਚ ਗੁਰਸੀਸ ਸਿੰਘ ਦਾ ਵੀ ਛੁਰੇ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਬਾਅਦ ਵਿੱਚ ਹਮਲਾਵਰ ਦੀ ਦਿਮਾਗੀ ਹਾਲਤ ਖਰਾਬ ਹੋਣ ਬਾਰੇ ਜ਼ਿਕਰ ਕੀਤਾ ਗਿਆ ਸੀ। 4 ਦਸੰਬਰ ਨੂੰ ਬਰੈਂਪਟਨ ਵਿਖੇ ਪ੍ਰਿਤਪਾਲ ਸਿੰਘ ਦੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਦਲੀਲ ਇਹ ਦਿੱਤੀ ਗਈ ਸੀ ਕਿ ਪਛਾਣ ਦੇ ਭੁਲੇਖੇ ਨਾਲ ਕਤਲ ਹੋਇਆ ਹੈ, ਪਰ ਵਾਰਦਾਤ ਦੀ ਵੀਡੀਓ ਦੇਖ ਕੇ ਸਾਫ਼ ਪਤਾ ਲੱਗਦਾ ਹੈ ਕਿ ਪ੍ਰਿਤਪਾਲ ਸਿੰਘ ਦਾ ਭਰਾ ਵੀ ਉਸ ਦਿਨ ਨਾ ਬਚਦਾ ਜੇ ਉਹ ਦੌੜ ਕੇ ਆਪਣੇ ਘਰ ਅੰਦਰ ਦਾਖਲ ਨਾ ਹੁੰਦਾ। ਉਸੇ ਤਰ੍ਹਾਂ 7 ਦਸੰਬਰ ਨੂੰ ਐਡਮਿੰਟਨ ਵਿਖੇ ਹਰਸ਼ਾਨਦੀਪ ਸਿੰਘ ਦਾ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਕਾਰਨ ਜਿਹੜਾ ਹੈਗਾ ਸੀ ਉੱਥੇ ਇਹ ਕਾਫੀ ਘਟਨਾਵਾਂ ਜਿਹੜੀਆਂ ਹੈਗੀਆਂ ਵਾਪਰਨੀਆਂ ਸ਼ੁਰੂ ਹੋ ਚੁੱਕੀਆਂ ਆ। ਵਿਦੇਸ਼ਾਂ ਦੇ ਵਿੱਚ ਸਿੱਖ ਮੁੰਡੇ ਕੁੜੀਆਂ ਨਾਲ ਹੀ ਵਾਪਰ ਰਹੀਆਂ ਇਹ ਵਾਰਦਾਤਾਂ ਗੰਭੀਰ ਸ਼ੱਕੇ ਪੈਦਾ ਕਰ ਰਹੀਆਂ ਏ ਅਤੇ ਇਹਨਾਂ ਮਾਮਲਿਆਂ ਦੀ ਉੱਚ ਪੱਧਰੀ ਪੜਤਾਲ ਕਰਵਾਏ ਜਾਣ ਦੀ ਵੀ ਆਵਾਜ਼ ਹੁਣ ਉੱਠਣੀ ਸ਼ੁਰੂ ਹੋ ਗਈ ਹੈ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.